ਜ਼ਿਲ੍ਹੇ 'ਚ ਪਈ ਹੜ੍ਹ ਦੀ ਮਾਰ ਤੋਂ ਬਾਅਦ ਰਾਵੀ ਦਾ ਮੂੰਹ ਮੋੜਨ ਵਾਲੇ ਲਈ ਜਿੱਥੇ ਤੁਸੀਂ ਬੰਨ੍ਹ ਬੰਨੇ ਜਾ ਰਹੇ ਨੇ, ਉੱਥੇ ਹੀ ਦੂਸਰੇ ਪਾਸੇ ਹੁਣ ਪਾਣੀ ਹੇਠਾਂ ਆਉਣ ਤੋਂ ਬਾਅਦ ਸਫਾਈ ਅਭਿਆਨਾਂ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਮਹਾਮਾਰੀ ਤੋਂ ਬਚਾਇਆ ਜਾ ਸਕੇ। ਇਸ ਅਭਿਆਨ ਦੇ ਵਿੱਚ ਸ਼ੁਰੂਆਤ ਕਰਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੁਚਕ ਵੱਲੋਂ ਸਰਹੱਦੀ ਪਿੰਡ ਬਮਿਆਲ ਤੋਂ ਸ਼ੁਰੂਆਤ ਕੀਤੀ ਗਈ।
ਤਰਾਸਦੀ ਦਾ ਸਮਾਂ ਮੁੱਕ ਗਿਆ, ਹੁਣ ਰਾਹਤ ਕਾਰਜਾਂ ਦੀ ਵਾਰੀ ਹੈ। ਕੈਬਨਿਟ ਮੰਤਰੀ ਆਪ ਜਿਹੜਾ ਪਿੰਡਾਂ ਵਿੱਚ ਘੁੰਮ ਰਹੇ ਨੇ, ਕੀ ਕਹਿਣਾ ਤੁਹਾਡਾ?
ਬਹੁਤ ਵਧੀਆ ਜੀ, ਜਦੋਂ ਦੀ ਇੱਥੇ ਸੀਮਾਵਰਤੀ ਇਲਾਕੇ 'ਚ ਜਦੋਂ ਦੀ ਆਪਣੀ ਆਫਤ ਆਈ ਹੈ, ਮੰਤਰੀ ਸਾਹਿਬ ਖੁਦ ਤੁਹਾਡੇ ਸਾਹਮਣੇ ਪਹਿਲੇ ਹੜ੍ਹਾਂ ਦੇ ਵਿੱਚ ਲੋਕਾਂ 'ਚ ਰਹੇ ਹੈ, ਉਦੋਂ ਦੇ ਹੀ ਲੋਕਾਂ ਨੂੰ ਹਰ ਪਿੰਡ ਦੇ ਵਿੱਚ ਜਿੱਥੇ ਰਾਸ਼ਨ ਦੀ ਲੋੜ ਹੈ ਉਹ ਰਾਸ਼ਨ ਦਿੱਤਾ ਹੈ। ਆਪ ਹੁਣ ਸਫਾਈ ਅਭਿਆਨ ਚਲਾਇਆ ਹੋਇਆ, ਤੁਹਾਡੇ ਸਾਹਮਣੇ ਸਫਾਈ 'ਚ ਵੀ ਲੱਗੇ ਹੋਏ ਆ। ਜਿਨ੍ਹਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ, ਪਸ਼ੂਆਂ ਦਾ ਚਾਰਾ, ਮਕਾਨ ਵੀ ਦੇਖ ਰਹੇ ਆ, ਲੋਕਾਂ ਦੀ ਮਾਲੀ ਸਹਾਇਤਾ ਜੋ ਲੋਕਾਂ ਨੂੰ ਜ਼ਰੂਰਤ ਹੈ ਉਹਦੇ ਅਨੁਸਾਰ ਉਹਨਾਂ ਦੀਆਂ ਟੀਮਾਂ ਜਿਹੜੀਆਂ, ਮੰਤਰੀ ਸਾਹਿਬ ਆਪ ਜਿਹੜੇ ਆ ਉਹ ਸਫਾਈ ਤੇ ਖਾਨਾ ਪੂਰਤੀ ਨਹੀਂ ਕਰ ਰਹੇ, ਉਹ ਬਿਲਕੁਲ ਜਿਹੜੀ ਸਫਾਈ ਹੈ ਮਤਲਬ 2-2, 3-3 ਘੰਟੇ ਇੱਕ ਇੱਕ ਪਿੰਡ 'ਚ ਲਾ ਕੇ ਬਿਲਕੁਲ ਗਰਾਊਂਡ ਲੈਵਲ ਤੇ ਸਫਾਈ ਕਰ ਰਹੇ ਆ।
ਕਮਲੇਸ਼ ਕੁਮਾਰੀ ਜੀ।
ਮੰਤਰੀ ਖੁਦ ਪਿੰਡਾਂ ਵਿੱਚ ਜਾ ਕੇ ਸਫਾਈ ਕਰ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ, ਕੀ ਕਹਿਣਾ?
ਖੋਜਕੀ ਚੱਕ ਪਿੰਡ ਵਿੱਚ ਪਹਿਲੀ ਵਾਰੀ ਐਮਐਲਏ ਸਾਹਿਬ ਆਏ ਨੇ ਤੇ ਦੁਨੀਆ ਬੜੀ ਖੁਸ਼ ਆ ਅੱਜ। ਤੇ ਕਦੇ ਕਿਸੇ ਨੇ ਸਾਡੀ ਮੁਸ਼ਕਲ ਨਹੀਂ ਸੁਣੀ, ਅੱਜ ਸਾਰਿਆਂ ਦੀਆਂ ਮੁਸ਼ਕਲਾਂ ਉਹਨੇ ਸੁਣੀਆਂ ਨਾ, ਸਾਡਾ ਵਾਅਦਾ ਕਰੀਏ ਗਏ ਵੀ ਹੱਲ ਕਰਗੇ ਅਸੀਂ।
ਇੱਥੇ ਕੋਈ ਨੁਕਸਾਨ ਵੀ ਹੋਇਆ?
ਨੁਕਸਾਨ, ਕੋਠੇ ਵੀ ਭੱਜੇ ਨਾ, ਬੜੀ ਮਾੜੀ ਹਾਲਤ ਹੋਈ ਹੈ।
ਪੱਕੇ ਵੀ ਲੱਗੇ ਸਿਲੰਡਰ ਚ।
ਤੇ ਕੀ ਮੰਤਰੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਮੰਤਰੀ ਸਾਹਿਬ ਆਖਾ ਦੇ ਵੀ ਗ੍ਰਾਂਟ ਲਿਖਣੇ ਵਾਲੇ ਆਣਗੇ, ਤੁਸੀਂ ਗ੍ਰਾਂਟਾਂ ਤੁਹਾਡੀਆਂ ਮਨਜ਼ੂਰ ਹੋਣਗੀਆਂ।
ਬਿਲਕੁਲ, ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਸਮੁੱਚਾ punjab ਦਾ ਜਿਹੜਾ ਉਹ ਸਰਕਾਰ ਹੈ, ਉਹ ਇਹਨਾਂ ਦਿਨਾਂ ਦੇ ਦੌਰਾਨ ਜਿਹੜੇ ਫਲੱਡ ਤੋਂ, ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਆ, ਪਿੰਡ ਨੇ ਖਾਸ ਕਰਕੇ, ਉਹਨਾਂ ਦੇ ਅੰਦਰ ਕਿਉਂਕਿ ਨੁਕਸਾਨ ਬਹੁਤ ਵੱਡੀ ਪੱਧਰ ਤੇ ਹੋ ਗਿਆ, ਸੋ ਉਸ ਨੁਕਸਾਨ ਦੀ ਭਰਪਾਈ ਲਈ ਆਪਣੇ ਆਪਣੇ ਚੈਨਲ ਤੋਂ ਸਰਕਾਰ ਕੰਮ ਕਰ ਰਹੀ ਹੈ। ਉਹਦੀਆਂ ਹੋ ਰਹੀਆਂ ਨੇ, ਗਿਰਦਾਵਰੀਆਂ ਹੋ ਰਹੀਆਂ ਨੇ ਸਪੈਸ਼ਲ, ਚਾਹੇ ਫਸਲ ਹੈ, ਚਾਹੇ ਕਿਸੇ ਦਾ ਘਰ ਟੁੱਟਿਆ, ਚਾਹੇ ਕਿਸੇ ਦੇ ਪਸ਼ੂ ਮਰੇ ਆ। ਪਰ ਹੁਣ ਸਭ ਤੋਂ ਵੱਡਾ ਸਵਾਲ ਇਸ ਸਮੇਂ ਦੇ ਦੌਰਾਨ ਇਹ ਹੈ ਕਿ ਜਿਹੜਾ ਆਪਣੇ ਫਲੱਡ ਦੇ ਪਾਣੀ ਕਰਕੇ ਕੋਈ ਮਹਾਮਾਰੀ ਨਾ ਫੈਲੇ, ਬਿਮਾਰੀ ਦੀ ਚਿੰਤਾ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਵੀ ਸਾਰੀਆਂ ਵਿਧਾਨ ਸਭਾਵਾਂ punjab ਦੀਆਂ, ਜਿਨ੍ਹਾਂ ਦੇ ਅੰਦਰ ਇਹ ਹੜ੍ਹਾਂ ਦਾ ਪਾਣੀ ਗਿਆ, ਉਹਨਾਂ ਪਿੰਡਾਂ 'ਚ ਚੇਚਾ ਜਾ ਕੇ, ਚਾਹੇ ਕੋਈ ਮੰਤਰੀ ਹੈ, ਚਾਹੇ ਐਮਐਲਏ ਹੈ, ਚਾਹੇ ਕੋਈ ਚੇਅਰਮੈਨ ਹੈ, ਚਾਹੇ ਕੋਈ ਬੀਡੀਓ ਹੈ, ਚਾਹੇ ਕੋਈ ਮੈਡੀਕਲ ਟੀਮ ਦਾ ਕਰਮਚਾਰੀ ਅਧਿਕਾਰੀ ਹੈ, ਸਾਰੇ ਲੋਕਾਂ ਨੂੰ ਮਤਲਬ ਜਿਹੜਾ ਨਾਲ ਲੈ ਕੇ ਔਰ ਇਹ ਸਫਾਈ ਅਭਿਆਨ ਚਲਾਇਆ ਜਾਵੇ। ਸੋ ਅੱਜ ਫਿਰ ਦੁਬਾਰਾ ਮੈਂ ਸਰਹੱਦੀ ਪਿੰਡ ਖੋਜਕੀ ਚੱਕ, ਜਿਹੜਾ ਉਹਦੇ ਦੇ ਪਾਰ 13 ਪਿੰਡ ਨੇ ਇਹਨਾਂ ਦਾ ਧੁਰਾ ਖੋਜਕੀ ਚੱਕ, ਇੱਥੇ ਜਿਹੜਾ ਸਫਾਈ ਅਭਿਆਨ ਚਲਾਇਆ। ਬਹੁਤ ਸਾਰੇ ਪਿੰਡਾਂ ਦੇ ਸਰਪੰਚ, ਨੌਜਵਾਨ, ਸਾਡੀਆਂ ਭੈਣਾਂ, ਮਾਵਾਂ ਇਸ ਨਗਰ ਦੀਆਂ ਆਪ ਵਲੰਟੀਅਰ ਹੋ ਕੇ ਸਫਾਈ ਅਭਿਆਨ 'ਚ ਹਿੱਸਾ ਲੈ ਰਹੇ ਆ ਔਰ ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਹਰੇਕ ਉਹ ਪਿੰਡ, ਜਿਸ ਪਿੰਡ ਦੇ ਅੰਦਰ ਪਾਣੀ ਵੜ ਗਿਆ, ਫਲੱਡ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਕਾਇਦਾ ਸਰਕਾਰ 1-1 ਲੱਖ ਰੁਪਈਆ ਪਹਿਲੀ ਕਿਸ਼ਤ ਵਜੋਂ ਦੇ ਰਹੀ ਹੈ, ਤਾਂ ਜੋ ਉੱਥੇ ਹੋਰ ਸਫਾਈ ਜਿਹੜੀ ਆ ਉਹ ਕੀਤੀ ਜਾ ਸਕੇ। ਸੋ ਅੱਜ ਲਗਭਗ ਸਾਨੂੰ 1.5 ਘੰਟਾ ਹੋ ਗਿਆ ਲੱਗੇ ਸਫਾਈ ਅਭਿਆਨ ਨੂੰ ਚਾਲੂ ਕੀਤੇ ਹੋਏ, ਔਰ ਇਹ ਤੋਂ ਬਾਅਦ ਦੂਜੇ ਪਿੰਡਾਂ 'ਚ ਜਾਣਾ, ਬਾਕੀ ਥਾਵਾਂ ਤੇ ਵੀ ਟੀਮਾਂ ਲੱਗੀਆਂ ਨੇ ਸਾਡੀਆਂ ਵੱਖ-ਵੱਖ ਇੰਚਾਰਜਾਂ ਦੀ ਅਗਵਾਈ 'ਚ। ਸੋ ਫੋਗਿੰਗ ਮਸ਼ੀਨ ਤੁਸੀਂ ਦੇਖਿਆ, ਉਹ ਵੀ ਚਲਾਈ ਜਾ ਰਹੀ ਹੈ ਮੱਛਰ ਨੂੰ ਮਾਰਨ ਦੇ ਲਈ। ਜਿਹੜਾ ਸਪਰੇਅ ਕੀਤੀ ਜਾ ਰਹੀ ਹੈ, ਕੋਈ ਲਾਵਾ ਹੋਵੇ ਇਸ ਕਿਸਮ ਦਾ ਜਿਹਦੇ ਨਾਲ ਕੋਈ ਡਾਇਰੀਆ ਨਾ ਫੈਲੇ ਜਾਂ ਡੇਂਗੂ ਵਗੈਰਾ ਨਾ ਫੈਲੇ। ਸੋ BDO, ਸਾਰੇ ਅਧਿਕਾਰੀ ਨਾਲ ਨੇ। ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਹ ਸਫਾਈ ਅਭਿਆਨ ਨਿਰੰਤਰ ਜਾਰੀ ਰਹਿਣਾ ਚਾਹੀਦਾ। ਜਿਨ੍ਹਾਂ ਗਲੀਆਂ 'ਚ ਤੁਸੀਂ ਬਹਿੰਦੇ ਹੋ, ਖੜੋਂਦੇ ਹੋ, ਲੰਘਦੇ ਹੋ, ਵੜਦੇ ਹੋ, ਇਹਨਾਂ ਗਲੀਆਂ 'ਚ ਜਿਹੜਾ ਜੇ ਸਾਫ਼ ਸਫਾਈ ਹੋਏਗੀ ਤੇ ਤੁਹਾਡੀ ਤੰਦਰੁਸਤੀ ਰਹਿਣੀ ਹੈ, ਤੁਹਾਡੇ ਬੱਚਿਆਂ ਦੀ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਸਭ ਦੀ ਸਿਹਤ ਚੰਗੀ ਰਹੇਗੀ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਹਰੇਕ ਪਰਿਵਾਰ, ਹਰੇਕ ਮਨੁੱਖ ਜਿਹੜਾ ਉਹ ਸਫਾਈ ਅਭਿਆਨ ਦੇ ਵਿੱਚ ਵੀ ਹਿੱਸਾ ਪਾਵੇ। ਸੋ ਅੱਜ ਵੀ ਦਰਜਨਾਂ ਪਿੰਡਾਂ ਦੇ ਅੰਦਰ ਅਸੀਂ ਸਫਾਈ ਅਭਿਆਨ ਜਿਹੜਾ ਉਹ ਚਾਲੂ ਕੀਤਾ ਹੋਇਆ।